ਤੇ ਸਵੇਰੇ ਜਦੋਂ ਅਸੀਂ ਉੱਠੇ ਆ ਤੇ ਬਾਹਰ ਤਾਲਾ ਲੱਗਾ ਹੋਇਆ ਸੀ। ਸਾਨੂੰ ਨਹੀਂ ਪਤਾ, ਅਸੀਂ ਮੇਲੇ ਅਸੀਂ ਬਾਅਦ ਮੇਲਾ ਲੱਗਾ ਦਾ, ਅਸੀਂ ਮੇਲੇ 'ਚ ਚਲ ਗਏ ਹਾਂ। ਉਸ ਤੋਂ ਬਾਅਦ ਆ ਜੋ ਜਿੱਥੇ ਕੰਮ ਕਰਦਾ ਸੀ ਉਹ ਆਏ ਨੇ ਭਾਈ ਸਾਹਿਬ, ਉਹਨਾਂ ਨੇ ਵੇਖਿਆ ਤੇ ਉਹਨਾਂ ਨੇ ਜਦੋਂ ਦੇਖਿਆ ਅੰਦਰ ਉਹਨਾਂ ਨੂੰ ਪਤਾ ਲੱਗਾ ਤੇ ਫਿਰ ਮੁਹੱਲੇ 'ਚ ਪਤਾ ਲੱਗਾ ਵੀ ਇਹ ਘਟਨਾ ਵਾਪਰੀ ਹੈ।
ਹੈ, ਇੱਕ ਦੀ ਸਾਢੇ ਛੇ ਸਾਲ ਲੜਕੀ ਹੈ ਤੇ ਉਹਨਾਂ ਦੀ ਦੋਨਾਂ ਦੀਆਂ ਡੈੱਡ ਬੋਡੀਆਂ ਪਈਆਂ। ਅਸੀਂ ਵੇਖਿਆ ਜੀ ਆ ਕੇ, ਬਾਹਰਲਾ ਦਰਵਾਜ਼ਾ ਬੰਦ ਸੀ, ਲਾਗੇ ਹੋਰ ਕਿਸੇ ਦੇ ਘਰੋਂ ਜਾ ਕੇ ਚੈੱਕ ਕੀਤਾ ਤੇ ਅੰਦਰ ਦੋਨੇ ਬੱਚਿਆਂ ਦੀ ਡੈੱਡ ਬੋਡੀਆਂ ਪਈਆਂ ਸੀ। ਤੇ ਜਿਹੜੇ ਪਹਿਲੀ ਸਟੇਜ ਤੇ ਇਹ ਲੱਗਦਾ ਵੀ ਉਹਨਾਂ ਦੇ ਫਾਦਰ ਨੇ ਸ਼ਾਇਦ ਉਹਨਾਂ ਨੂੰ ਕੁਝ ਦੇ ਕੇ ਤੇ ਆਪ ਇੱਥੋਂ ਚਲ ਗਿਆ ਜੀ।
ਬੱਚਿਆਂ ਦੀ ਇੱਕ ਦੀ ਕੋਈ ਛੇ ਸਾਲ ਆ, ਬ- ਬੇਟੀ ਜਿਹੜੀ ਉਹ ਛੇ ਸਾਲ ਦੀ ਸੀ ਤੇ ਬੇਟਾ ਜਿਹੜਾ ਉਹ ਚਾਰ ਸਾਲ ਦਾ ਸੀ ਜੀ। ਹਾਂਜੀ, ਇਹ ਬਹੁਤ ਮੰਦਭਾਗੀ ਘਟਨਾ ਵਾ ਤੇ ਬਾਕੀ ਪੁਲਿਸ ਨੇ ਜੋ ਆਪਣੀ ਕਾਰਵਾਈ ਆ ਉਹ ਕੀ- ਘਟਨਾ ਸਰ ਇਹਨਾਂ ਦੀ ਆਪੋ 'ਚ ਕੋਈ ਘਰ ਦਾ ਹੀ ਕੋਈ ਕਲੇਸ਼ ਸੀ ਤੇ ਇਸ ਕਰਕੇ ਇਹਨਾਂ ਦੇ ਦੋ ਤਿੰਨ ਦਿਨ ਤੋਂ ਪਹਿਲਾਂ ਲੇਡੀ ਜੋ ਸੀ ਉਹ ਛੱਡ ਕੇ ਚਲ ਗਈ ਸੀ ਤੇ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ, ਆਪੋ 'ਚ ਬੇਟੇ ਜਿਹੜੇ ਬ- ਬੱਚੇ ਜਿਹੜੇ ਆਪਣੇ ਪਿਤਾ ਜੀ ਨਾਲ ਰਹਿ ਰਹੇ ਸੀ। ਤੇ ਕੱਲ ਸਰ ਪਤਾ ਨਹੀਂ ਇਹਨਾਂ ਦਾ ਸਵੇਰੇ ਕੀ ਘਟਨਾ ਵਾਪਰੀ ਹੈ ਕੀ ਨਹੀਂ। ਤੇ ਸਵੇਰੇ ਜਦੋਂ ਅਸੀਂ ਉੱਠੇ ਆ ਤੇ ਬਾਹਰ ਤਾਲਾ ਲੱਗਾ ਹੋਇਆ ਸੀ। ਸਾਨੂੰ ਨਹੀਂ ਪਤਾ, ਅਸੀਂ ਮੇਲੇ ਅਸੀਂ ਬਾਅਦ ਮੇਲਾ ਲੱਗਾ ਦਾ, ਅਸੀਂ ਮੇਲੇ 'ਚ ਚਲ ਗਏ ਹਾਂ। ਉਸ ਤੋਂ ਬਾਅਦ ਆ ਜੋ ਜਿੱਥੇ ਕੰਮ ਕਰਦਾ ਸੀ ਉਹ ਆਏ ਨੇ ਭਾਈ ਸਾਹਿਬ, ਉਹਨਾਂ ਨੇ ਵੇਖਿਆ ਤੇ ਉਹਨਾਂ ਨੇ ਜਦੋਂ ਦੇਖਿਆ ਅੰਦਰ ਉਹਨਾਂ ਨੂੰ ਪਤਾ ਲੱਗਾ ਤੇ ਫਿਰ ਮੁਹੱਲੇ 'ਚ ਪਤਾ ਲੱਗਾ ਵੀ ਇਹ ਘਟਨਾ ਵਾਪਰੀ ਹੈ।
ਕਿੰਨੀ ਕੁ ਉਮਰ ਸੀ ਬੱਚਿਆਂ ਦੀ?
ਬੱਚਿਆਂ ਦੀ ਇੱਕ ਦੀ ਕੋਈ ਛੇ ਸਾਲ ਆ, ਬ- ਬੇਟੀ ਜਿਹੜੀ ਉਹ ਛੇ ਸਾਲ ਦੀ ਸੀ ਤੇ ਬੇਟਾ ਜਿਹੜਾ ਉਹ ਚਾਰ ਸਾਲ ਦਾ ਸੀ ਜੀ। ਹਾਂਜੀ, ਇਹ ਬਹੁਤ ਮੰਦਭਾਗੀ ਘਟਨਾ ਵਾ ਤੇ ਬਾਕੀ ਪੁਲਿਸ ਨੇ ਜੋ ਆਪਣੀ ਕਾਰਵਾਈ ਆ ਉਹ ਕੀਤੀ ਆ ਤੇ ਜੋ ਵੀ ਹੁਣ ਪੋਸਟਮਾਰਟਮ ਲਈ ਭੇਜੀਆਂ ਨੇ ਲਾਸ਼ਾਂ ਤੇ ਉਹਨਾਂ ਨੂੰ ਜੋ ਵੀ ਉਹਨਾਂ ਕਾਰਵਾਈ ਹੋਏਗੀ ਉਹ ਅੱਗੇ ਦੀ ਉਹਨਾਂ ਨੇ ਕਰਨਗੇ।
ਕੀ ਪਿਤਾ ਦਾ ਨਾਮ ਜਾਂ ਮਾਤਾ ਦਾ ਨਾਮ ਕੋਈ ਪਤਾ?
ਪਿਤਾ ਦਾ ਨਾਂ ਤੇ ਹਰਪਾਲ ਸਿੰਘ ਸੀ, ਉਸ ਤਰ੍ਹਾਂ ਨੂੰ ਭਾਲਾ ਭਾਲਾ ਕਹਿੰਦੇ ਸੀ। ਮਾਤਾ ਦਾ ਨਾਂ ਨਹੀਂ ਜੀ ਪਤਾ ਸੀ।
ਕੰਮ ਕੀ ਕਰਦੇ ਸੀ?
ਦਰਜੀ ਦਾ ਕੰਮ ਕਰਦੇ ਸੀ। ਹਾਂਜੀ।
ਇਹ ਕਲਾਨੌਰ ਵਿੱਚ ਅੱਜ ਅ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਦੋ ਬੱਚੇ, ਇੱਕ ਦੀ ਉਮਰ ਸਾਢੇ ਕੁ ਚਾਰ ਸਾਲ ਹੈ, ਇੱਕ ਦੀ ਸਾਢੇ ਛੇ ਸਾਲ ਲੜਕੀ ਹੈ ਤੇ ਉਹਨਾਂ ਦੀ ਦੋਨਾਂ ਦੀਆਂ ਡੈੱਡ ਬੋਡੀਆਂ ਪਈਆਂ। ਅਸੀਂ ਵੇਖਿਆ ਜੀ ਆ ਕੇ, ਬਾਹਰਲਾ ਦਰਵਾਜ਼ਾ ਬੰਦ ਸੀ, ਲਾਗੇ ਹੋਰ ਕਿਸੇ ਦੇ ਘਰੋਂ ਜਾ ਕੇ ਚੈੱਕ ਕੀਤਾ ਤੇ ਅੰਦਰ ਦੋਨੇ ਬੱਚਿਆਂ ਦੀ ਡੈੱਡ ਬੋਡੀਆਂ ਪਈਆਂ ਸੀ। ਤੇ ਜਿਹੜੇ ਪਹਿਲੀ ਸਟੇਜ ਤੇ ਇਹ ਲੱਗਦਾ ਵੀ ਉਹਨਾਂ ਦੇ ਫਾਦਰ ਨੇ ਸ਼ਾਇਦ ਉਹਨਾਂ ਨੂੰ ਕੁਝ ਦੇ ਕੇ ਤੇ ਆਪ ਇੱਥੋਂ ਚਲ ਗਿਆ ਜੀ।
ਤੇ ਉਹਨਾਂ ਦੀ ਮਾਤਾ?
ਮਾਤਾ ਉਹਨਾਂ ਦੀ ਕੁਛ ਆਂਢ ਗੁਆਂਢ ਤੋਂ ਪਤਾ ਲੱਗਾ ਵੀ ਦੋ ਚਾਰ ਦਿਨ ਪਹਿਲਾਂ ਹੀ ਉਹ ਕਿ- ਕਿਸੇ ਹੋਰ ਬੰਦੇ ਨਾਲ ਚੱਲ ਗਈ। ਕਲੀਅਰ ਨਹੀਂ ਹੈਗਾ ਵੈਸੇ ਸਾਨੂੰ, ਪਰ ਇਸ ਤੋਂ ਇਹ ਪਤਾ ਲੱਗਾ ਸਾਨੂੰ ਕਿ ਪਹਿਲਾਂ ਦੋ ਚਾਰ ਦਿਨ ਚੱਲ ਗਈ।
ਲੱਗਦਾ ਕੋਈ ਘਰੇਲੂ ਕੇਸ ਕਰਕੇ ਸਰ ਇਹ?
ਸ਼ਾਇਦ ਹੋ ਸਕਦਾ ਜੀ, ਜੇ ਪਹਿਲੀ ਸਟੇਜ ਆ, ਬਾਕੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰਾ ਦੱਸਾਂਗੇ।
ਤੇ ਬੱਚੇ ਦੋਨੋਂ, ਇੱਕ ਲੜਕਾ ਲੜਕੀ?
ਹਾਂਜੀ, ਵੱਡੀ ਲੜਕੀ ਆ ਸਾਢੇ ਕੁ ਛੇ ਸਾਲ ਦੀ, ਛੋਟਾ ਲੜਕਾ ਜੀ ਸਾਢੇ ਚਾਰ ਸਾਲ ਦਾ।
ਤੇ ਕੀ ਕਾਰਵਾਈ?
ਹੁਣ ਮੁਕੱਦਮਾ ਦਰਜ ਕਰਨ ਲੱਗੇ ਜੀ, ਪੋਸਟਮਾਰਟਮ ਕਰਾਵਾਂਗੇ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਅਹ, ਮਤਲਬ ਉਹਨਾਂ ਦੀ ਡੈਥ ਜਿਹੜੀ ਆ, ਬਾਹਰੀ ਕੋਈ ਨਿਸ਼ਾਨ ਹੈ ਨਹੀਂ ਹੈ ਤੇ ਅਹ, ਫਿਰ ਮੌਤ ਦਾ ਕਾਰਨ ਪਤਾ ਲੱਗਾ ਉਸ ਤੋਂ ਬਾਅਦ ਅੱਗੇ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ ਸੌ ਫੀਸਦ ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।